ਜਲੰਧਰ ਦੂਰਦਰਸ਼ਨ, ਸਾਰੇ ਵੀਰਾਂ ਦਾ ਧੰਨਵਾਦ ਹੈ। ਸਾਡੇ ਵੀਰ ਨੇ ਪੇਂਡੂ ਦੂਰਦਰਸ਼ਨ ਟੀਵੀ, ਸਾਰੇ ਵੀਰਾਂ ਦਾ ਧੰਨਵਾਦ ਕਿ ਸਾਡੇ ਵੀਰ ਆਪਣੇ ਕੈਮਰੇ ਵਿੱਚ ਕੈਦ ਕਰਕੇ ਆਹ ਖੇਡ ਮੇਲਾ ਜਿਹੜਾ ਹੈ ਇਹ ਦੂਰਦਰਸ਼ਨ ਦੇ ਰਾਹੀਂ ਸੰਗਤਾਂ ਨੂੰ ਦਰਸ਼ਨ ਕਰਵਾਉਣਗੇ। ਪੇਂਡੂ ਦੂਰਦਰਸ਼ਨ ਸਮੁੱਚੀ ਦਾ ਸਮਾਂ ਬੜਾ ਹੋ ਗਿਆ ਸੀਗਾ। ਸਰਪੰਚ ਮੋਹਰ ਸਿੰਘ ਜੀ, ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਸਰਪੰਚ ਸਰਦਾਰ ਸਾਹਿਬ ਸਿੰਘ, ਸਰਦਾਰ ਪ੍ਰਗਟ ਸਿੰਘ ਸਤਿਕਾਰ ਤੇ ਯੋਗ ਹਸਤੀਆਂ ਹੈ। ਬਾਕੀ ਸਾਰਿਆਂ ਦੇ ਨਾਮ ਸੱਚੇ ਪਾਤਸ਼ਾਹ ਬਾਬਾ ਕਿੱਲਾ ਪੀਰ ਜੀ ਆਪ ਜਾਣਦੇ ਆ, ਪਰ ਸਾਹਮਣੇ ਮੁੰਡਾ ਫੇਰ ਯਾਦ ਡੱਕਣ ਦੀ ਕੀਤੀ ਹੈ ਕੋਸ਼ਿਸ਼। ਸੇਵਾਦਾਰ ਵੀਰਾਂ ਵੱਲੋਂ ਬਹੁਤ ਵੱਡੇ ਪਿਆਰ ਆਏ ਹੈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਇਸੇ ਤਰ੍ਹਾਂ ਇਹ ਸੱਭਿਆਚਾਰ ਮੇਲਾ, ਖੇਡ ਮੇਲਾ ਜਿਹੜਾ ਹੈ ਉਹ ਬਾਬਾ ਜੀ ਦੀ ਯਾਦ ਦੇ ਵਿੱਚ ਹੁੰਦਾ ਰਹੇ। ਸਾਰੀ ਸੰਗਤ ਦਾ ਧੰਨਵਾਦ। ਪਰ ਸਾਹਮਣੇ ਟੱਕਰ ਫੇਰ ਚੋਟੀ ਦੀ ਹੈ। ਇੱਕ ਪਾਸੇ ਨੌਜਵਾਨ ਛੱਬਾ ਕੋਟਲੀ ਵਾਲਾ, ਉਹ ਪਿੰਡ ਦੇ ਸਾਹ ਲੱਗਦਾ ਜ਼ੋਰ ਤੇ ਨੰਬਰ ਰੇਡਰ ਪਾਉਣ ਲਈ ਵਧਿਆ ਹੋਇਆ ਹੈ। ਥੋੜਾ ਕੁ ਸਮਾਂ ਪਹਿਲਾਂ ਪ੍ਰਸਿੱਧ ਲੋਕ ਗਾਇਕ ਸੁਰਜੀਤ ਭੁੱਲਰ ਸਾਹਿਬ ਦੇ ਪਿੰਡ ਚੇਲੇ ਪਿੰਡ ਦੀ ਧਰਤੀ ਤੇ ਬਹੁਤ ਵੱਡਾ ਖੇਡ ਮੇਲਾ ਹੋਇਆ ਹੈ। ਉਸ ਧਰਤੀ ਦੇ ਆਹ ਨੌਜਵਾਨ ਦਾ ਨਗਦੀ ਰਾਸ਼ੀ ਦੇ ਨਾਲ, ਸ਼ਾਨਦਾਰ ਕੱਪ ਦੇ ਨਾਲ ਵੱਡਾ ਸਨਮਾਨ ਕੀਤਾ ਗਿਆ ਸੀਗਾ। ਪਰ ਪਹਿਲਵਾਨ ਜੀ ਦੇ ਅਖਾੜਾ ਪਾਤਸ਼ਾਹ ਵਿੱਚ ਨੌਜਵਾਨ ਇਹ ਮੁੰਡਾ ਮਿਹਨਤਾਂ ਲਾਉਂਦਾ ਹੈ, ਜੱਸਾ ਪੱਟੀ ਵਾਲਾ। ਵੈਸੇ ਪਿਛੋਕੜ ਪਿੰਡ ਗਿੱਲ ਵੜੈਚ ਤੇ ਫਿਰ ਚੂਸਲੇਵੜ ਤੇ ਫਿਰ ਪੱਟੀ ਮਸ਼ਹੂਰ ਕੀਤਾ ਹੈ। ਪਹਿਲਾ ਪਿੰਡ ਛਿੰਦਾ ਪਹਿਲਵਾਨ ਜੀ ਦਾ ਗਿੱਲ ਵੜੈਚ ਪਿੰਡ ਸੀਗਾ। ਗਿੱਲ ਵੜੈਚ ਤੋਂ ਫਿਰ ਚੂਸਲੇਵੜ ਤੇ ਚੂਸਲੇਵੜ ਤੋਂ ਅਖਾੜਾ ਪਾਤਸ਼ਾਹ ਪੱਟੀ ਵਿੱਚ ਮਿਹਨਤ ਲਾ ਕੇ ਨੌਜਵਾਨ ਨੇ।